ਦੇਸ਼ ਅੰਦਰ ਪਿਛਲੇ ਸਮੇਂ ਤੋਂ ਚੱਲ ਰਹੀ ਇੱਕ ਦੇਸ਼, ਕਹਿਣ ਦਾ ਭਾਵ ਕਿ ਇੱਕ ਰਾਸ਼ਟਰ ਇੱਕ ਚੋਣ ਦੀ ਜਿਹੜੀ ਕਵਾਇਦ ਹੈ, ਉਹਨੇ ਇੱਕ ਕਦਮ ਅੱਗੇ ਹੋਰ ਪੁੱਟ ਲਿਆ। ਉਹ ਕਦਮ ਕੀ ਹੈ? ਤੇ ਦੂਜੇ ਬੰਨੇ ਮਰਨ ਵਰਤ ਉੱਤੇ ਬੈਠੇ ਅੱਜ ਸਤਾਰ੍ਹਵੇਂ ਦਿਨ ਜਿਹੜੇ ਆਪਣੇ ਅਕੀਦੇ ਉੱਤੇ ਕਾਇਮ ਰਹੇ ਕਿਸਾਨ ਆਗੂ Jagjit Singh Dallewal, ਆਖਰ ਅੱਜ ਉਹਨਾਂ ਨੇ ਆਪਣੇ ਖੂਨ, ਕਹਿਣ ਦਾ ਭਾਵ ਕਿ ਆਪਣੇ ਸਰੀਰ ਦੀ ਰੱਤ ਦੇ ਨਾਲ ਜਿਹੜਾ ਪੱਤਰ ਉਹ ਪ੍ਰਧਾਨ ਮੰਤਰੀ Narendra Modi ਨੂੰ ਲਿਖਿਆ। ਕੀ ਲਿਖਿਆ? ਅਜਿਹੇ ਅੱਜ ਦੇ ਸਾਰੇ ਮਾਮਲੇ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome ਜੀ।
ਬਹੁਤ ਸ਼ੁਕਰੀਆ ਜੀ।
ਡਾਕਟਰ ਸਾਹਿਬ, ਇੱਕ ਰਾਸ਼ਟਰ ਇੱਕ ਚੋਣ, ਕਹਿਣ ਦਾ ਭਾਵ ਕਿ ਦੇਸ਼ ਇੱਕ ਤੇ ਉਹਦੇ ਨਾਲ ਕਈ ਗੱਲਾਂ ਹੋਰ ਹੋਣਗੀਆਂ ਅਗਲੇ ਸਮੇਂ। ਇੱਕ ਕਵਾਇਦ ਚੱਲ ਰਹੀ ਸੀ ਕਿ ਇੱਕ ਰਾਸ਼ਟਰ ਇੱਕ ਚੋਣ ਦੀ, ਉਸ ਕਵਾਇਦ ਨੇ ਇੱਕ ਕਦਮ ਅੱਜ ਅੱਗੇ ਪੁੱਟਿਆ। ਕੀ ਹੈ ਕਦਮ ਤੇ ਉਹਦੇ ਕੀ ਆਪਾਂ ਮਾਇਨੇ ਵੇਖਾਂਗੇ, ਸਮਝਾਂਗੇ, ਤੇ ਵਿਰੋਧੀ ਧਿਰ ਦਾ ਇਸ ਮਾਮਲੇ ਦੇ ਵਿੱਚ ਕੀ ਰੋਲ ਰਹੇਗਾ, ਸੱਤਾ ਧਿਰ ਦੀ ਇਸ ਮਾਮਲੇ ਦੇ ਵਿੱਚ ਕਹਿਣ ਦਾ ਭਾਵ ਕਿ ਭਾਰਤੀ ਜਨਤਾ ਪਾਰਟੀ ਦੀ ਵੱਡੀ ਇੱਛਾ ਕੀ ਹੈ? ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਜਿਵੇਂ ਕਿ ਇੱਕ ਰਾਸ਼ਟਰ ਇੱਕ ਚੋਣ ਦਾ ਜਿਹੜਾ ਮਸਲਾ ਸੀ, ਇਹ ਪਿਛਲੇ ਸਮੇਂ ਤੋਂ ਕਾਫੀ ਗਰਮ ਰਿਹਾ ਤੇ ਇਹ ਭਾਰਤੀ ਜਨਤਾ ਪਾਰਟੀ ਨੇ ਆਪਣੇ ਚੋਣ ਇਲੈਕਸ਼ਨ ਮੈਨੀਫੈਸਟੋ ਦੇ ਵਿੱਚ ਵੀ ਬਣਾਇਆ ਤੇ ਪਿਛਲੇ ਸਾਲਾਂ ਤੋਂ ਇਹ ਲਗਾਤਾਰ ਇਹਦੇ ਉੱਪਰ ਚਰਚਾ ਹੁੰਦੀ ਰਹੀ ਹੈ। ਇਸ ਸੰਬੰਧ ਦੇ ਵਿੱਚ ਭਾਰਤ ਸਰਕਾਰ ਨੇ ਇੱਕ ਵੱਡੀ ਹਾਈ ਪਾਵਰ ਕਮੇਟੀ ਸ਼੍ਰੀ ਰਾਮਨਾਥ ਕੋਵਿੰਦ, ਜਿਹੜੇ ਕਿ ਭਾਰਤ ਦੇ ਸਾਬਕਾ ਰਾਸ਼ਟਰਪਤੀ, ਉਹਨਾਂ ਦੀ ਅਗਵਾਈ ਹੇਠ ਇੱਕ ਵੱਡੀ ਕਮੇਟੀ ਬਣਾਈ ਸੀ। ਉਸ ਰਿਪੋਰਟ ਨੇ ਕਮੇਟੀ ਨੇ ਆਪਣੀ ਰਿਪੋਰਟ ਭਾਰਤ ਸਰਕਾਰ ਨੂੰ ਸੌਂਪੀ ਤੇ ਉਹ ਪ੍ਰਸਤਾਵ ਨੂੰ ਭਾਰਤ ਸਰਕਾਰ ਦੀ ਕੈਬਨਿਟ ਨੇ ਪ੍ਰਵਾਨ ਕੀਤਾ ਸੀ ਤੇ ਅੱਜ ਦੇਸ਼ ਦੀ ਕੈਬਨਿਟ ਨੇ, ਭਾਰਤ ਦੀ ਕੈਬਨਿਟ ਨੇ ਇਸ ਬਿੱਲ ਨੂੰ ਪ੍ਰਵਾਨ ਕਰ ਲਿਆ ਤੇ ਇਹ ਹੁਣ ਪਾਰਲੀਮੈਂਟ ਦੇ ਵਿੱਚ ਅਗਲੇ ਹਫ਼ਤੇ ਇਹ ਬਿੱਲ ਪੇਸ਼ ਹੋਵੇਗਾ, ਕਿਉਂਕਿ ਸਰਕਾਰੀ ਬਿੱਲ ਹੈ ਇਹ, ਇਸ ਦੇ ਲਈ ਕੈਬਨਿਟ ਦੀ ਮਨਜ਼ੂਰੀ ਜ਼ਰੂਰੀ ਹੁੰਦੀ ਹੈ ਤੇ ਕੈਬਨਿਟ ਨੇ ਇਹਨੂੰ ਪ੍ਰਵਾਨ ਕੀਤਾ ਤੇ ਪ੍ਰਧਾਨ ਮੰਤਰੀ ਨੇ ਕਿਹਾ ਇਹਦੇ ਨਾਲ ਦੇਸ਼ ਹੋਰ ਮਜ਼ਬੂਤ ਹੋਏਗਾ, ਦੇਸ਼ ਦੇ ਵਿੱਚ ਇੱਕ ਸਾਰਤਾ ਆਏਗੀ, ਦੇਸ਼ ਦੇ ਧਨ ਦੀ ਬਚਤ ਹੋਏਗੀ। ਜਿਸ ਤਰ੍ਹਾਂ ਦੇ ਲੌਜਿਕ ਉਹਨਾਂ ਨੇ ਪੇਸ਼ ਕੀਤੇ ਨੇ ਕਿ ਇਹਦੇ ਨਾਲ ਦੇਸ਼ ਦੀ ਜਿਹੜੀ ਤਰੱਕੀ ਦੇ ਵਿੱਚ ਹੋਰ ਵੱਧ ਯੋਗਦਾਨ ਪਾਏਗਾ, ਕਿਉਂਕਿ ਬਾਰ-ਬਾਰ ਇਲੈਕਸ਼ਨ ਹੋਣ ਦੇ ਨਾਲ ਬਹੁਤ ਸਾਰਾ ਜਿਹੜਾ ਟਾਈਮ, ਸਰਮਾਇਆ ਅਤੇ ਇਕਾਗਰਤਾ ਭੰਗ ਹੁੰਦੀ ਆ, ਉਸ ਤੋਂ ਛੁਟਕਾਰਾ ਮਿਲੇਗਾ, ਇਸ ਸੰਬੰਧ ਦੇ ਵਿੱਚ ਉਹਨਾਂ ਨੇ ਕਿਹਾ। ਤੇ ਸ਼੍ਰੀ ਰਾਮਨਾਥ ਕੋਵਿੰਦ ਨੇ ਪਿਛਲੇ ਦਿਨੀ, ਜਿਵੇਂ ਕੱਲ੍ਹ ਹੀ ਉਹਨਾਂ ਨੇ ਇਹ ਕਿਹਾ ਸੀ ਕਿ ਇਸ ਸੰਬੰਧ ਦੇ ਵਿੱਚ ਸਾਰੀਆਂ ਧਿਰਾਂ ਦੇ ਵਿੱਚ ਆਪਸੀ ਸਹਿਮਤੀ ਬਣਾਉਣ ਦੀ ਜ਼ਰੂਰਤ ਹੈ, ਸਾਰੀਆਂ ਪਾਰਟੀਆਂ ਨੂੰ ਇਹਦੇ ਲਈ ਇਕਜੁੱਟ ਹੋਣ ਦੀ ਜ਼ਰੂਰਤ ਹੈ, ਕਿਉਂਕਿ ਬੇਸ਼ੱਕ ਉਹਨਾਂ ਨੇ ਰਿਪੋਰਟ ਪੜ੍ਹੀ, ਲੰਮੀ ਸੋਚ ਵਿਚਾਰ ਤੋਂ ਬਾਅਦ ਉਹਨਾਂ ਨੇ ਪੇਸ਼ ਕੀਤੀ ਸੀ। ਤੇ ਇਹਦੇ ਲਈ ਹੁਣ ਸਰਕਾਰ ਅਗਲੇ ਦਿਨਾਂ ਦੇ ਵਿੱਚ, ਕਿਉਂਕਿ ਅਗਲੇ ਹਫ਼ਤੇ ਇਹ ਪੇਸ਼ ਕੀਤਾ ਜਾਣਾ, ਇਸ ਸੰਬੰਧ ਦੇ ਵਿੱਚ ਕੀ ਪੇਸ਼ਬੰਦੀਆਂ ਕਰਦੀ ਹੈ ਤੇ ਕਿਸ ਤਰ੍ਹਾਂ ਵਿਰੋਧੀ ਧਿਰਾਂ ਨੂੰ ਆਪਣੇ ਵਿਸ਼ਵਾਸ ਦੇ ਵਿੱਚ ਲੈਂਦੀ ਹੈ ਤੇ ਕਿਸ ਤਰ੍ਹਾਂ ਇਸ ਮਾਮਲੇ ਦੇ ਵਿੱਚ ਇਸ ਬਿੱਲ ਬਾਰੇ ਜਿਹੜੇ ਹੈਗੇ ਆ ਉਹ ਸਾਰੀ ਦੁਨੀਆ ਨੂੰ ਕਿਸ ਤਰ੍ਹਾਂ ਆਪਣੇ, ਕਿਉਂਕਿ ਦੇਸ਼ ਦੇ ਵਿੱਚ ਇਹ ਲਾਗੂ ਹੋਣਾ, ਸਾਰੇ ਰਾਸ਼ਟਰ ਦੇ ਵਿੱਚ ਲਾਗੂ ਹੋਣਾ, ਇਸ ਸੰਬੰਧ ਦੇ ਵਿੱਚ ਸਰਕਾਰ ਦੀ ਇਹ ਜ਼ਿੰਮੇਵਾਰੀ ਵੀ ਬਣਦੀ ਹੈ ਕਿ ਸਾਰੀਆਂ ਧਿਰਾਂ ਨੂੰ ਆਪਸੀ ਸਹਿਮਤੀ ਬਣਾ ਕੇ ਇਸ ਨੂੰ ਪਾਸ ਕਰਾਏ। ਜੀ।
ਹੂੰ ਬਿਲਕੁਲ ਡਾਕਟਰ ਸਾਹਿਬ, ਕਹਿਣ ਦਾ ਭਾਵ ਕਿ ਮੋਦੀ ਦੀ ਇਹ ਤਿੰਨ ਜ਼ੀਰੋ ਜਿਹੜੀ ਸਰਕਾਰ ਹੈ, ਕਹਿਣ ਦਾ ਭਾਵ ਕਿ ਦੇਸ਼ ਦੇ ਪ੍ਰਧਾਨ ਮੰਤਰੀ Narendra Modi ਦਾ ਜਿਹੜਾ ਤੀਜਾ ਕਾਰਜਕਾਲ ਹੈ, ਉਹਦੇ ਵਿੱਚ ਇਹ ਪਹਿਲਾ ਤੇ ਵੱਡਾ ਬਿੱਲ ਹੈ। ਕਹਿ ਸਕਦੇ ਹਾਂ ਕਿ ਵਿਰੋਧੀ ਧਿਰ ਲਈ ਵੱਡੀ ਚੁਣੌਤੀ ਵੀ ਹੈ, ਉਹਨਾਂ ਨੇ ਵੀ ਦੇਸ਼ ਦੇ ਹੱਕ ਦੇ ਵਿੱਚ, ਹਿੱਤ ਦੇ ਵਿੱਚ ਕਿਵੇਂ ਖੜਨਾ ਹੈ। ਖੈਰ, ਲੋਕਤੰਤਰ ਦੇ ਮਾਮਲੇ ਦੇ ਵਿੱਚ ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਬਿੱਲ ਹੈ। ਹੁਣ ਤੱਕ ਜਿਹੜੀਆਂ, ਕਿਉਂਕਿ ਸ਼ੁਰੂਆਤੀ ਦੌਰ ਦੇ ਵਿੱਚ ਜਦੋਂ ਦੇਸ਼ ਆਜ਼ਾਦ ਹੁੰਦਾ ਹੈ ਤਾਂ ਜਿਹੜੀਆਂ ਲੋਕ ਸਭਾ, ਵਿਧਾਨ ਸਭਾ ਉਦੋਂ ਦੇ ਕਹਿਣ ਦਾ ਭਾਵ ਕਿ ਸੂਬੇ ਵੀ ਘੱਟ ਸਨ, ਇੱਕ ਸਮੇਂ ਇਹ ਚੋਣਾਂ ਹੁੰਦੀਆਂ ਰਹੀਆਂ। ਤੇ ਜਿਹੜਾ ਹੁਣ ਵਾਲਾ ਬਿੱਲ ਹੈ, ਇਹਦੇ ਵਿੱਚ ਜਿਹੜੀ ਇੱਕ ਵੱਡੇ ਤੌਰ ਤੇ ਵੱਡੀ ਮੱਦ, ਕਹਿਣ ਦਾ ਭਾਵ ਕਿ ਇੱਕ ਵੱਡਾ ਮੋਸ਼ਨ ਕਿ ਦੇਸ਼ ਦੇ ਵਿੱਚ ਇੱਕੋ ਸਮੇਂ ਚੋਣਾਂ, ਇੱਕ ਦੇਸ਼ ਇੱਕ ਚੋਣ, ਕਹਿਣ ਦਾ ਭਾਵ ਕਿ ਇੱਕੋ ਸਮੇਂ ਹੀ ਦੇਸ਼ ਦੀ ਪਾਰਲੀਮੈਂਟ ਦੀ ਚੋਣ, ਉਹਦੇ ਨਾਲ ਹੀ ਵੱਖ-ਵੱਖ ਰਾਜਾਂ ਦੀਆਂ ਵਿਧਾਨ ਸਭਾਵਾਂ ਦੀਆਂ ਚੋਣਾਂ ਤੇ ਨਾਲ ਹੀ ਪੰਚਾਇਤ ਪੱਧਰ ਵਾਲੀਆਂ ਚੋਣਾਂ, ਤਿੰਨ ਚਾਰ ਪੱਧਰ ਦੀਆਂ ਚੋਣਾਂ ਇੱਕੋ ਸਮੇਂ। ਖੈਰ, ਬਹੁਤ ਵੱਡਾ ਇਹ ਇੱਕ ਕਹਿਣ ਦਾ ਭਾਵ ਕਿ ਭਾਰਤ ਸਰਕਾਰ ਦਾ, ਇਹ ਦੇਸ਼ ਦੀ ਜਿਹੜੀ ਹੁਕਮਰਾਨ ਤੇ ਭਾਰਤੀ ਜਨਤਾ ਪਾਰਟੀ ਦਾ ਆਪਣੇ ਆਪ ਦੇ ਵਿੱਚ ਇੱਕ ਵੱਡਾ ਪ੍ਰੋਗਰਾਮ ਹੈ। ਵੇਖਣ ਵਾਲੀ ਗੱਲ ਹੋਵੇ ਕਿ ਇਸ ਭਾਜਪਾ ਦੇ ਵੱਡੇ ਪ੍ਰੋਗਰਾਮ ਨੂੰ ਵਿਰੋਧੀ ਧਿਰਾਂ ਖਾਸ ਕਰਕੇ, ਕਿਉਂਕਿ ਜਿਹੜੀ ਵਿਰੋਧੀ ਧਿਰ ਦੀ ਸੀਟ ਇਸ ਵਾਲੀ ਪਾਰਲੀਮੈਂਟ ਦੇ ਵਿੱਚ ਜਿਹੜੀ ਹੈ ਉਹ ਜਨਰੇਟ ਹੋਈ ਹੈ, ਉਹ ਹੈ ਰਾਹੁਲ ਗਾਂਧੀ ਦੇ ਕੋਲ। ਵਿਰੋਧੀ ਧਿਰਾਂ ਇੰਨੀ ਦਿਨੀ ਇੰਡੀ ਗੱਠਜੋੜ ਦੇ ਵਿੱਚ ਵੀ ਉਹਨਾਂ ਦਾ ਇੱਕ ਮਕਾਮ ਬਣਿਆ ਹੋਇਆ, ਉਹ ਇਸ ਬਿੱਲ ਦੇ ਹੱਕ ਦੇ ਵਿੱਚ ਕਿਵੇਂ ਰਹਿਣਗੀਆਂ, ਵਿਰੋਧ ਕਿਵੇਂ ਕਰਨਗੀਆਂ, ਬੜਾ ਵੱਡਾ ਮਸਲਾ ਹੈ ਉਹਨਾਂ ਲਈ ਵੀ। ਖੈਰ, ਹੁਣ ਇੱਛਾ ਹੈ ਕੀ ਹੈ ਕਿ ਭਾ ਦੇਸ਼ ਦੀ ਹੁਕਮਰਾਨ ਧਿਰ ਭਾਜਪਾ ਦੀ ਕਿ ਉਹ ਇਸ ਬਿੱਲ ਨੂੰ ਕਿਵੇਂ ਨਾ ਕਿਵੇਂ ਅੱਗੇ ਮਨਜ਼ੂਰ ਕਰਾਉਣ, ਅੱਗੇ ਲੈ ਕੇ ਜਾਣ, ਸਹਿਮਤੀ ਲੈਣ, ਫਿਰ ਨੋਟੀਫਿਕੇਸ਼ਨ ਹੁੰਦਾ, ਅਜਿਹਾ ਸਾਰਾ ਕੁਝ ਉਹ ਲੰਮੀ ਪ੍ਰਕਿਰਿਆ ਹੈ। ਫਿਲਹਾਲ ਵੇਖਣ ਵਾਲੀ ਗੱਲ ਹੈ ਕਿ ਵੀਹ ਸੌ ਉਨੱਤੀ ਤੱਕ ਕਿਉਂਕਿ ਇਰਾਦਾ ਰੱਖਿਆ ਗਿਆ ਕਿ ਸਾਰੀਆਂ ਚੋਣਾਂ ਜਿਹੜੀਆਂ ਇੱਕੋ ਸਮੇਂ ਹੋਣਗੀਆਂ, ਤੇ ਇਸ ਦੌਰਾਨ ਜਿਹੜੀਆਂ ਵਿੱਚ ਵਿਚਾਲੇ ਰਾਜ ਸਭਾਵਾਂ, ਪੰਚਾਇਤਾਂ ਦੀਆਂ ਜਿਹੜੀਆਂ ਕੁਝ ਹੋਰ ਚੋਣਾਂ ਹੋਣਗੀਆਂ ਤਾਂ ਉਹ ਭੰਗ ਵੀ ਹੋ ਸਕਦੀਆਂ ਨੇ ਸਰਕਾਰਾਂ ਵੀ, ਕਿਉਂਕਿ ਇੱਕ ਜਦੋਂ ਚੋਣ ਹੋਣੀ ਹੈ। ਖੈਰ, ਕਵਾਇਦ ਕਿਸ ਤਰ੍ਹਾਂ ਦੀ ਰਹਿੰਦੀ ਹੈ, ਦੇਸ਼ ਦੀ ਪਾਰਲੀਮੈਂਟ ਨੇ, ਰਾਜ ਸਭਾ ਨੇ ਅਜਿਹਾ ਸਾਰਾ ਕੁਝ ਕਿਵੇਂ ਵੇਖਣਾ ਹੈ। ਖੈਰ, ਜਿਹੜੀ ਹੈ ਬਹੁਮਤ ਦੇ ਵਿੱਚ ਹੈ ਮੋਦੀ ਸਰਕਾਰ। ਪ੍ਰਧਾਨ ਮੰਤਰੀ Narendra Modi ਦਾ ਇੱਕ ਵੱਡਾ ਵਿਜ਼ਨ ਸੀਗਾ, ਵੱਡੀ ਇੱਕ ਕਮੇਟੀ ਬਣਾਈ ਜਿਹਦੀ ਇਹ ਸਿਫਾਰਸ਼ ਜਿਹਨੇ ਕੀਤੀ ਹੈ ਸਾਬਕਾ ਰਾਸ਼ਟਰਪਤੀ ਰਾਮਨਾਥ ਕੋਵਿੰਦ। ਦੇਸ਼ ਭਰ ਦੀਆਂ ਇਹਦੇ ਉੱਤੇ ਨਜ਼ਰਾਂ ਲੱਗੀਆਂ ਸਨ। ਇਸ ਤੋਂ ਇਲਾਵਾ ਦੁਨੀਆ ਭਰ ਦੇ ਲੋਕਤੰਤਰ ਨਾਲ ਜੁੜੀਆਂ ਸ਼ਖਸੀਅਤਾਂ, ਹਸਤੀਆਂ ਵੱਖ-ਵੱਖ ਦੇਸ਼ਾਂ ਦੀਆਂ ਵੀ ਇਸ ਬਿੱਲ ਉੱਤੇ ਜ਼ਰੂਰ ਨਜ਼ਰਾਂ ਅੱਜ ਤੋਂ ਟਿਕ ਜਾਣਗੀਆਂ। ਵੇਖਣ ਵਾਲੀ ਗੱਲ ਹੈ ਕਿ ਸਾਡੇ ਦੇਸ਼ ਦੇ ਜਿਹੜੇ ਨੁਮਾਇੰਦੇ ਨੇ, ਵੱਡੀ ਪੰਚਾਇਤ, ਲੋਕ ਸਭਾ, ਰਾਜ ਸਭਾ, ਉਹ ਇਸ ਬਿੱਲ ਨੂੰ ਕਿਵੇਂ ਲੈਂਦੀ ਹੈ। ਖੈਰ ਡਾਕਟਰ ਸਾਹਿਬ, ਇੱਕੋ ਸਮੇਂ ਚੋਣਾਂ ਹੋਣੀਆਂ ਆਪਣੇ ਆਪ ਦੇ ਵਿੱਚ ਇੱਕ ਵੱਡਾ ਕਾਰਜ ਜ਼ਰੂਰ ਹੈ, ਕਈ ਚੁਣੌਤੀਆਂ ਵੀ ਹੋਣਗੀਆਂ। ਖੈਰ ਇਹ ਸਾਰਾ ਕੁਝ ਬਿੱਲ ਦੇ ਵਿੱਚ ਜਦੋਂ ਦੇਸ਼ ਦੇ ਦੋਨੇ ਸਦਨਾਂ ਦੇ ਵਿੱਚ ਇਸ ਸਾਰੇ ਮਾਮਲੇ ਦੇ ਵਿੱਚ ਬਹਿਸ ਹੋਏਗੀ, ਕਈ ਗੱਲਾਂ ਖੁੱਲ੍ਹ ਕੇ ਵੀ ਸਾਹਮਣੇ ਆਉਣਗੀਆਂ। ਵਿਰੋਧੀ ਧਿਰ ਇਹਦੀਆਂ ਜਿਹੜੀਆਂ ਨਾਕਾਫੀਆਂ, ਇਹਦੀਆਂ ਜਿਹੜੀਆਂ ਕਮਜ਼ੋਰੀ ਕਮਜ਼ੋਰ ਕੜੀਆਂ ਨੇ ਉਹ ਵੀ ਉਜਾਗਰ ਕਰਨਗੀਆਂ, ਲੋਕਾਂ ਸਾਹਮਣੇ ਉਹ ਵੀ ਲੈ ਕੇ ਜਾਣਗੇ ਤੇ ਜਿਹੜੀ ਸੱਤਾ ਧਿਰ ਉਹ ਕੋਸ਼ਿਸ਼ ਕਰੇਗੀ ਇਹਦੇ ਪੱਖ ਦੇ ਵਿੱਚ ਵੱਧ ਤੋਂ ਵੱਧ ਗੱਲ ਪਾਰਲੀਮੈਂਟ ਦੇ ਵਿੱਚ ਲੋਕਾਂ ਤੱਕ ਲੈ ਕੇ ਜਾਏ। ਖੈਰ ਡਾਕਟਰ ਸਾਹਿਬ, ਦੂਜੇ ਬੰਨੇ ਜਿਹੜਾ ਕਿਸਾਨਾਂ ਦਾ ਮੋਰਚਾ Punjab ਦੇ ਵਿੱਚ ਵੱਡੇ ਪੱਧਰ ਉੱਤੇ ਭਖਿਆ ਹੋਇਆ, Khanauri Border ਦਾ ਜੇਕਰ ਖਾਸ ਤੌਰ ਤੇ ਜ਼ਿਕਰ ਕਰੀਏ, ਉੱਥੇ ਭਾਰਤੀ Kisan Union ਏਕਤਾ ਸਿੱਧੂਪੁਰ ਦੇ ਪ੍ਰਧਾਨ ਜਿਹੜੇ ਕਿ ਕਨਵੀਨਰ ਨੇ ਗੈਰ ਸਿਆਸੀ ਸੰਯੁਕਤ ਕਿਸਾਨ ਮੋਰਚੇ ਦੇ, ਉਹ ਅੱਜ ਸਤਾਰਵੇਂ ਦਿਨ ਮਰਨ ਵਰਤ ਉੱਤੇ ਰਹੇ ਤੇ ਦਾਅਵਾ ਕੀਤਾ ਜਾ ਰਿਹਾ ਹੈ ਕਿ ਸ਼ਾਇਦ ਉਹਨਾਂ ਦਾ ਜਿਹੜਾ ਵਜ਼ਨ ਹੈ ਉਹ ਵੀ ਬਾਰਾਂ ਤੇਰਾਂ ਕਿਲੋ ਤੋਂ ਵੱਧ ਪੱਧਰ ਉੱਤੇ ਘਟ ਗਿਆ। ਬਿਰਧ ਅਵਸਥਾ ਦੀ ਵਜ੍ਹਾ ਕਈ ਪੱਧਰ ਦੀਆਂ ਉਹਨਾਂ ਨੂੰ Dallewal ਸਾਹਿਬ ਨੂੰ ਬਿਮਾਰੀਆਂ ਵੀ ਨੇ। ਇਹਦੇ ਇਵਜ਼ ਉਹ ਇੱਕ ਆਪਣੇ ਅਕੀਦੇ ਉੱਤੇ ਕਾਇਮ ਨੇ ਕਿ ਕਿਸਾਨੀ ਮੰਗਾਂ ਲਈ ਜਿੰਨਾ ਚਿਰ ਕੇਂਦਰ ਸਰਕਾਰ ਕੋਈ ਪ੍ਰੋਗਰਾਮ ਨਹੀਂ ਦਿੰਦੀ, ਕੋਈ ਨਿਰਣਾ ਨਹੀਂ ਲੈਂਦੀ, ਮੰਗਾਂ ਪ੍ਰਵਾਨ ਨਹੀਂ ਕਰਦੀ, ਓਨਾ ਚਿਰ ਉਹ ਮਰਨ ਵਰਤ ਮੰਚ ਤੋਂ ਨਹੀਂ ਉੱਠਣਗੇ। ਹਾਲਾਂਕਿ ਸ਼ੁਰੂਆਤੀ ਦੌਰ ਦੇ ਵਿੱਚ Punjab ਸਰਕਾਰ ਨੇ ਇੱਕ ਵਾਰੀ ਉਹਨਾਂ ਦਾ ਮਰਨ ਵਰਤ ਖੇਡਣ ਦੀ ਕੋਸ਼ਿਸ਼ ਵੀ ਕੀਤੀ, ਪਰ ਅਜਿਹੇ ਦੇ ਬਾਵਜੂਦ ਵੀ ਜਿਹੜਾ ਇਹ ਕਿਸਾਨਾਂ ਦਾ ਜਿਹੜਾ ਵੱਡਾ ਸੰਘਰਸ਼ ਉਹ ਨਿਤ ਦਿਨ ਬੜੀ ਚਰਚਾ ਦੇ ਨਾਲ ਅੱਗੇ ਵਧ ਰਿਹਾ। ਕਿਵੇਂ ਦੇਖਦੇ ਹਾਂ ਕਿ ਅੱਜ ਕਿਹੜੀ ਗੱਲ ਵੱਡੇ ਪੱਧਰ ਉੱਤੇ ਸਾਹਮਣੇ ਆਉਂਦੀ ਹੈ ਕਿ Dallewal ਸਾਹਿਬ ਨੇ ਕੀ ਵੱਡਾ ਐਕਸ਼ਨ ਲਿਆ? ਹਾਲਾਂਕਿ ਉਹਨਾਂ ਦੀ ਸਿਹਤ ਉੱਤੇ ਵੱਡੇ ਪੱਧਰ ਉੱਤੇ ਚਿੰਤਾ ਵੀ ਪ੍ਰਗਟਾਈ ਜਾ ਰਹੀ ਹੈ ਤੇ Punjab ਭਰ ਦੇ ਕਹਿ ਲਈਏ ਕਿ ਦੇਸ਼ ਭਰ ਦੇ ਕਿਸਾਨਾਂ ਦੀਆਂ ਵੀ ਨਜ਼ਰਾਂ ਉਸ ਮਰਨ ਵਰਤ ਉੱਤੇ ਲੱਗੀਆਂ ਹੋਈਆਂ ਨੇ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਦੇਖੋ, ਅੰਨਦਾਤਾ ਬੜਾ ਹੀ ਅਨਰੈਸਟ ਦੇ ਵਿੱਚ ਹੈ। ਕਿਸਾਨਾਂ ਦੇ ਜਿਹੜੇ ਸੰਘਰਸ਼ ਹੈ ਇਹ ਬਹੁਤ ਲੰਬਾ ਹੋ ਰਿਹਾ ਤੇ ਕਿਸਾਨਾਂ ਨੂੰ ਆਪਣੇ ਮੰਗਾਂ ਦੇ ਲਈ ਸੜਕਾਂ ਤੇ ਰੁਲਣਾ ਪੈ ਰਿਹਾ। ਜਗਜੀਤ ਸਿੰਘ ਜੀ Dallewal ਸਾਹਿਬ ਜਿਹੜੇ ਕਿ ਫਰਵਰੀ ਤੋਂ ਪਹਿਲਾਂ ਉੱਥੇ ਆਪਣਾ ਧਰਨਾ ਲਾ ਕੇ ਬੈਠੇ ਹੋਏ ਨੇ, Khanauri Border ਦੇ ਉੱਪਰ ਬੈਠੇ ਸੀ, ਤੇ ਹੁਣ ਉਹ ਸਤਾਰ੍ਹਵੇਂ ਦਿਨ ਦੇ ਵਿੱਚ ਉਹਨਾਂ ਦਾ ਮਰਨ ਵਰਤ ਜਿਹੜਾ ਹੈਗਾ ਸ਼ਾਮਲ ਹੋ ਚੁੱਕਿਆ। ਉਹਨਾਂ ਦੀਆਂ ਮੁੱਖ ਮੰਗਾਂ ਜਿਸ ਤਰ੍ਹਾਂ ਕਿ ਐਮ ਐਸ ਪੀ ਦੀ ਗਰੰਟੀ ਕਾਨੂੰਨ ਤੇ ਰਹਿੰਦੀਆਂ ਜਿਹੜੀਆਂ ਮੰਗਾਂ ਸੀ ਉਹਨਾਂ ਨੂੰ ਪੂਰਤੀ ਕਰਨਾ ਤੇ ਹਰ ਫਸਲ ਦੇ ਉੱਪਰ ਐਮ ਐਸ ਪੀ ਦੇਣਾ, ਇਹ ਇਸ ਤਰ੍ਹਾਂ ਦੀਆਂ ਮੰਗਾਂ ਨੇ। ਅੱਜ ਉਹਨਾਂ ਨੇ ਆਪਣੇ ਖੂਨ ਦੇ ਨਾਲ ਪੱਤਰ ਲਿਖ ਕੇ ਮਾਨਯੋਗ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ Narendra Modi ਨੂੰ ਭੇਜਿਆ ਕਿ ਕਿਸਾਨਾਂ ਦੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਨਾ ਕੀਤਾ ਜਾਵੇ। ਇਹ ਬਹੁਤ ਵੱਡਾ ਐਕਸ਼ਨ ਹੈ। ਸਤਾਰ੍ਹਵੇਂ ਦਿਨ ਦੇ ਵਿੱਚ ਇੱਕ ਬਿਰਧ ਅਵਸਥਾ ਦੇ ਵਿੱਚ ਬਿਮਾਰੀਆਂ ਨਾਲ ਪੀੜਤ ਜੋ ਹੈ ਕਿਸਾਨ, ਜਿਹੜਾ ਕਿ ਕਿਸਾਨੀ ਮੰਗਾਂ ਦੇ ਲਈ ਜੂਝ ਰਿਹਾ ਹੈ, ਤੇ ਉਹਨਾਂ ਦੇ ਵੱਲ ਕੋਈ ਖਿਆਲ ਨਾ ਦੇਣਾ, ਇਹ ਵੀ ਇੱਕ ਬੜੀ ਵੱਡੀ ਉਹ ਵਿਡੰਬਨਾ ਹੈ ਕਿ ਇੰਨੇ ਸਮੇਂ ਤੋਂ ਕਿਸਾਨ ਉੱਥੇ ਧਰਨੇ ਤੇ ਬੈਠੇ ਸਨ ਤੇ ਫਿਰ ਇਹਨਾਂ ਦਾ ਵਰਤ ਜਦੋਂ ਕਿ Punjab ਸਰਕਾਰ ਨੇ ਹੀ ਇਹਨਾਂ ਨੂੰ ਉੱਥੋਂ ਚੱਕ ਕੇ ਛੁਡਵਾ ਵੀ ਦਿੱਤਾ ਸੀ, ਲੈ ਗਏ ਸਨ, ਪਰੰਤੂ ਉਹ ਬਜ਼ਿੱਦ ਰਹੇ, ਹਸਪਤਾਲ ਦੇ ਵਿੱਚ ਵੀ ਗਏ, ਪਰੰਤੂ ਫਿਰ ਵੀ ਉਹ ਆਪਣੇ ਉਹਨਾਂ ਨੇ ਆਪਣਾ ਮਰਨ ਵਰਤ ਸ਼ੁਰੂ ਕੀਤਾ। ਪਰ ਸਰਕਾਰਾਂ ਦੀ ਬੇਰੁਖੀ ਦੇਖੋ ਵੀ ਸਰਕਾਰੀ ਪੱਧਰ ਦੇ ਉੱਪਰ ਬੇਸ਼ੱਕ ਪੁਲਿਸ ਅਧਿਕਾਰੀ ਵੱਡੇ ਪੱਧਰ ਤੇ ਪੁਲਿਸ ਦੇ ਤਾਂ ਮਿਲਦੇ ਰਹੇ ਨੇ, ਪਰੰਤੂ ਜਿਹੜਿਆਂ ਨੇ ਅਥਾਰਟੀ ਬਣਾਉਣੀ ਹੈ ਜਾਂ ਜਿਹੜੀ ਕਿ ਵੱਡੀ ਬਿਊਰੋਕ੍ਰੇਸੀ ਹੈ ਜਾਂ ਸਰਕਾਰੀ ਜਿਹੜਾ ਤੰਤਰ ਹੈ, ਉਹ ਕੋਈ ਵੱਡੀ ਹਰਕਤ ਦੇ ਵਿੱਚ ਨਹੀਂ ਆਇਆ। Punjab ਸਰਕਾਰ ਦਾ ਵੀ ਦੇਖਿਆ ਜਾਵੇ ਤਾਂ Punjab ਸਰਕਾਰ ਵੱਲੋਂ ਵੀ ਇਸ ਤਰ੍ਹਾਂ ਦਾ ਵੱਡੀ ਗੰਭੀਰਤਾ ਨਾਲ ਨਹੀਂ ਲਿਆ ਗਿਆ, ਜਾਂ ਕੇਂਦਰ ਸਰਕਾਰ ਵੱਲੋਂ ਇੰਨਾ ਦਬਾਅ ਸੀ ਕਿ Punjab ਸਰਕਾਰ ਇਸ ਦੇ ਉੱਪਰ ਹੋਈ ਨਹੀਂ ਸੀ ਟਸਮਸ। ਪਰੰਤੂ ਅੱਜ ਜੋ ਸਰਦਾਰ Jagjit Singh Dallewal ਨੇ ਆਪਣੇ ਖੂਨ ਦੇ ਨਾਲ ਚਿੱਠੀ ਲਿਖ ਕੇ ਭੇਜੀ ਹੈ ਤੇ ਇਹਦੇ ਨਾਲ ਕਾਫੀ ਕੁਝ ਵਾਪਰਨ ਦੀ ਸੰਭਾਵਨਾ ਹੈ, ਦੇਸ਼ ਦੇ ਵਿੱਚ ਇੱਕ ਹਰਕਤ ਆਉਣ ਦੀ ਸੰਭਾਵਨਾ ਅੰਨਦਾਤੇ ਦੇ ਵਿੱਚ ਜਿਹੜੀ ਹੈਗੀ ਹੈ, ਹੋਰ ਇਸ ਤਰ੍ਹਾਂ ਦੀ ਉਭਾਰ ਉੱਠਣ ਦੀ ਜ਼ਰੂਰਤ ਹੈ।
ਹੂੰ
ਲੱਗਦਾ ਕਿ ਸਾਰੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਇਸ ਪੱਖ ਦੇ ਵਿੱਚ ਧਿਆਨ ਦੇਣਗੀਆਂ ਤੇ ਇਕਜੁੱਟ ਹੋ ਕੇ ਦੁਬਾਰਾ ਕਿਸਾਨੀ ਅੰਦੋਲਨ ਸ਼ੁਰੂ ਹੋਵੇਗਾ। ਤੇ ਇਹ ਲੱਗਦਾ ਵੀ ਕਿਸਾਨ ਧਿਰਾਂ ਹੁਣ ਇਸ ਪੱਖ ਤੋਂ ਇੰਨੇ ਦਿਨਾਂ ਤੋਂ ਬਾਅਦ ਜਾਗ ਰਹੀਆਂ ਨੇ ਤੇ ਸਰਕਾਰਾਂ ਨੂੰ ਇਸ ਪੱਖ ਦੇ ਵਿੱਚ ਕੋਈ ਨਾ ਕੋਈ ਫੈਸਲਾ ਜ਼ਰੂਰ ਲੈਣਾ ਪਵੇਗਾ।
ਹੂੰ
ਜੀ
ਖਾਨ ਸਾਹਿਬ, ਜਿਹੜੀਆਂ ਕਿਉਂਕਿ ਇਕੱਤੀ ਬੱਤੀ ਕਿਸਾਨ ਜਥੇਬੰਦੀਆਂ ਨੇ, ਧਿਰਾਂ ਨੇ Punjab ਦੇ ਵਿੱਚ, ਤਾਂ ਉਹਨਾਂ ਦੇ ਕੁਝ ਆਗੂ ਇਸ Kisan Andolan ਨੂੰ ਹੁਣ ਕਿਵੇਂ ਦੇਖ ਰਹੇ ਨੇ? ਕਿਸੇ ਹਰਕਤ ਦੇ ਵਿੱਚ ਆਏ, ਕੋਈ ਇਦਾਂ ਦੀ ਗੱਲ ਸਾਹਮਣੇ ਆਈ?
ਭਿੰਡਰ ਸਾਹਿਬ, ਜਿਵੇਂ ਕਿ ਪਹਿਲਾਂ ਤੋਂ ਇਹ ਸੀ ਕਿ ਕਿਸਾਨਾਂ ਦੀਆਂ ਜਿਵੇਂ ਆਮ ਆਪਾਂ ਗੱਲ ਕਰਦੇ ਸੀ ਦੂਸਰੀਆਂ ਧਿਰਾਂ ਦਾ, ਉਹ ਇਹ ਹੁੰਦਾ ਸੀ ਕਿ ਵੀ ਇਹਨਾਂ ਨੇ ਜਦੋਂ ਮੋਰਚਾ ਲਾਇਆ ਤੇ ਸਾਨੂੰ ਵਿਸ਼ਵਾਸ ਦੇ ਵਿੱਚ ਨਹੀਂ ਲਿਆ, ਤੇ ਦੂਸਰਾ ਇਹ ਲੱਗ ਰਿਹਾ ਸੀ ਵੀ ਇਹ ਸਾਰਾ ਕ੍ਰੈਡਿਟ ਲੈਣ ਦੇ ਲਈ ਇਸ ਤਰ੍ਹਾਂ ਉਹ ਕਰਦੇ, ਇਸ ਤਰ੍ਹਾਂ ਦੀ ਬੇਰੁਖੀ ਦੂਸਰੀਆਂ ਕਿਸਾਨ ਧਿਰਾਂ ਨੇ ਧਾਰਨ ਕੀਤੀ ਸੀ। ਪਰੰਤੂ ਹੁਣ ਜੋ ਇੱਕ ਅੱਜ ਦੀ ਜਿਹੜੀ ਵੱਡੀ ਡਿਵੈਲਪਮੈਂਟ ਹੈ ਉਹ ਉਹ ਇਹ ਹੈ ਕਿ ਸ਼੍ਰੀ ਰਕੇਸ਼ ਟਿਕੈਤ ਅਤੇ ਲੱਖੋਵਾਲ ਸਾਹਿਬ ਉਹ ਉਹ
ਹਰਿੰਦਰ ਸਿੰਘ ਲੱਖੋਵਾਲ ਜੀ
ਉਹ ਜਗਜੀਤ ਸਿੰਘ ਜੀ Dallewal ਨੂੰ ਮਿਲਣ ਜਾ ਰਹੇ ਨੇ ਤੇ ਛੇਤੀ ਇਹਦੇ ਤੋਂ ਲੱਗਦਾ ਵੀ ਇਹਦੇ ਤੇ ਕਿਸਾਨਾਂ ਦਾ ਕੋਈ ਨਾ ਕੋਈ ਵੱਡਾ ਫੈਸਲਾ ਆਏਗਾ, ਕਿਉਂਕਿ ਜਿਹੜਾ ਰਕੇਸ਼ ਟਿਕੈਤ ਦਾ ਜਿਸ ਤਰ੍ਹਾਂ ਕਿ ਆਪਾਂ ਦੇਖਦੇ ਹਾਂ ਜਦੋਂ ਦਿੱਲੀ ਦਾ Kisan Morcha ਬਿਲਕੁਲ ਇੱਕ ਲੱਗਦਾ ਹੀ ਸੀ ਵੀ ਖਦੇੜ ਹੀ ਦਿੱਤਾ ਗਿਆ ਗਾ, ਉਖਾੜ ਦਿੱਤਾ ਸੀ ਕੇਂਦਰ ਸਰਕਾਰ ਨੇ ਆਪਣੀ ਸਾਜ਼ਿਸ਼ਾਂ ਦੇ ਨਾਲ, ਸਾਜ਼ਿਸ਼ੀ ਰਣਨੀਤੀਆਂ ਦੇ ਨਾਲ, ਇਸ ਤਰ੍ਹਾਂ ਸੀ ਵੀ ਲੱਗਦਾ ਸੀ ਵੀ ਮੋਰਚਾ ਖਤਮ ਹੋ ਗਿਆ, ਇਹਨੂੰ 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 ਇਹ ਇਹਨੂੰ ਉਖਾੜ ਦੇਣਗੇ।
ਹੂੰ ਹੂੰ ਜੀ ਹੂੰ
ਪਰੰਤੂ ਸ਼੍ਰੀ ਰਕੇਸ਼ ਟਿਕੈਤ ਨੇ ਜਿਸ ਤਰ੍ਹਾਂ ਜਿਸ ਦਲੇਰੀ ਨਾਲ, ਜਿਸ ਤਹੱਮਲ ਦੇ ਨਾਲ
ਹਾਂ, ਉਹ ਇੱਕ ਵੱਡੀ ਕੜੀ ਬਣੀ ਸੀ ਜੀ।
ਤੇ ਮੋਰਚਾ ਮੁੜ ਪੈਰਾਂ ਸਿਰ ਹੋ ਗਿਆ ਅਤੇ ਮੋਰਚਾ ਪੈਰਾਂ ਸਿਰ ਹੀ ਨਹੀਂ ਹੋਇਆ, ਸਗੋਂ ਭਾਰਤ ਸਰਕਾਰ ਨੂੰ ਏਡੀ ਵੱਡੀ ਜਿਹੜੀ ਸ਼ਕਤੀਸ਼ਾਲੀ ਸਰਕਾਰ ਸੀ ਉਹਨੂੰ ਝੁਕਾਉਣ ਦੇ ਲਈ ਵੀ ਆਪਣੇ ਆਪ ਦੇ ਵਿੱਚ ਕਾਮਯਾਬ ਹੋਇਆ ਸੀ।
ਹੂੰ ਹੂੰ ਹੂੰ
ਇਹਦੇ ਤੋਂ ਇਹ ਲੱਗਦਾ ਵੀ ਹੁਣ ਫੇਰ ਕਾਂ ਇਸ ਤਰ੍ਹਾਂ ਦਾ ਅੰਨਦਾਤੇ ਦੇ ਪ੍ਰਤੀ ਲੋਕਾਂ ਦਾ ਜਿਹੜਾ ਰੁਝਾਨ ਸੀਗਾ ਜਾਂ Jagjit Singh Dallewal ਦੇ ਜਿਹੜੀ ਗਰੁੱਪ ਹੈ ਜਾਂ ਉਹਨਾਂ ਦੀ ਜਿਹੜਾ ਐਸ ਕੇ ਐਮ ਗੈਰ ਸਿਆਸੀ ਪ੍ਰਤੀ ਦੂਸਰੀਆਂ ਧਿਰਾਂ ਦਾ ਜਿਹੜਾ ਕਿ ਗੇ ਬੇਰੁਖੀ ਵਾਲਾ ਜਿਹੜਾ ਪੈਟਰਨ ਸੀ ਜਾਂ ਪੈਂਤੜਾ ਸੀ, ਉਹਦੇ ਵਿੱਚ ਜ਼ਰੂਰ ਬਦਲਾਅ ਆਏਗਾ ਤੇ ਕਿਸਾਨ ਇਸ ਮੌਕੇ ਤੇ ਉਹਨਾਂ ਵੱਲ ਵਹੀਰਾ ਕੱਸ ਕੇ ਤੁਰਨਗੇ ਤੇ ਭਾਰਤ ਸਰਕਾਰ ਨੂੰ ਮਜਬੂਰ ਕਰ ਦੇਣਗੇ ਕਿ ਕਿਸਾਨਾਂ ਦੀ ਮੰਗਾਂ ਨੂੰ ਪੂਰਤੀ ਕੀਤੀ ਜਾਵੇ ਅਤੇ ਜੋ ਅੰਨਦਾਤਾ ਮੰਗ ਰਿਹਾ ਉਹਦੇ ਨਾਲ ਇਨਸਾਫ ਕੀਤਾ ਜਾਵੇ।
ਹੂੰ ਹੂੰ ਹੂੰ
ਜੀ।
ਹੂੰ ਬਿਲਕੁਲ ਡਾਕਟਰ ਸਾਹਿਬ, ਤੁਸੀਂ ਬਹੁਤ ਵੱਡੀ ਗੱਲ ਕੀਤੀ ਹੈ ਕਿ ਜਿਹੜਾ Kisan Andolan ਜਿਹੜਾ ਪਹਿਲਾ ਸੀ ਜਿਹਨੂੰ ਕਿਹਾ ਜਾਂਦਾ ਹੈ, ਜਿਹੜਾ ਸਵਾ ਸਾਲ ਦੇ ਕਰੀਬ ਦਿੱਲੀ ਦੀਆਂ ਬਰੂਹਾਂ ਉੱਤੇ ਚੱਲਿਆ, ਉਹ ਇੱਕ ਵਾਰ ਸਾਜ਼ਿਸ਼ਾਂ ਦੇ ਅਧੀਨ ਇੱਕ ਅਜਿਹੇ ਮੋੜ ਤੇ ਆ ਗਿਆ ਸੀ ਕਿ ਖਤਮ ਹੋਣ ਕਿਨਾਰੇ ਸੀ, ਉਖੜ ਗਿਆ ਸੀ ਬਿਲਕੁਲ, ਪੈਰ ਸਿਰ ਇੱਕਦਮ ਉਸ ਮੋਰਚੇ ਦੇ ਉਖੜ ਗਿਆ ਸੀ। ਕੁਝ ਗਿਣਤੀ ਦੇ ਹੀ ਨੁਮਾਇੰਦੇ ਕਹਿਣ ਦਾ ਭਾਵ ਕਿ ਉਸ ਵੇਲੇ ਰਹਿ ਗਏ ਸੀ ਜਦੋਂ ਰਕੇਸ਼ ਟਿਕੈਤ ਨੇ ਜਿਹੜੇ ਆਪਣੇ ਭਾਵਨਾਵਾਂ ਦਾ ਵੇਗ ਉਹਨਾਂ ਦਾ ਵਗਿਆ, ਅੱਥਰੂ ਵਗੇ, ਤਾਂ ਮਾਹੌਲ ਜਿਹੜਾ ਦੁਬਾਰਾ ਪਲਟ ਗਿਆ ਤੇ ਬਾਅਦ ਦੇ ਵਿੱਚ ਉਹ ਜਿਹੜਾ ਕਿਸਾਨ ਮੋਰਚੇ ਨੇ ਫਤਿਹ ਕੀਤੀ। ਕਹਿਣ ਦਾ ਭਾਵ ਕਿ ਉਹ ਸ਼ਖਸ, ਉਹ ਸ਼ਖਸੀਅਤ ਜੇਕਰ ਇਸ ਕਿਸਾਨ ਮੋਰਚੇ ਵੱਲ ਵਹੀਰ ਕੱਤ ਕੇ ਪਹੁੰਚਦੀ ਹੈ ਤਾਂ ਬਾਕੀ ਜਿਹੜਾ ਇਹ ਇਹ ਵੀ ਉਖੜਿਆ ਉਖੜਿਆ ਚੱਲ ਰਿਹਾ ਹੈ ਅੰਦੋਲਨ, ਕਿਉਂਕਿ ਜਦੋਂ ਮਰਨ ਵਰਤ ਤੇ ਕੋਈ ਧਿਰ ਬੈਠਦੀ ਹੈ ਤਾਂ ਉਹ ਆਖਰੀ ਇੱਕ ਪੜਾਅ ਹੁੰਦਾ ਹੈ। ਜਦੋਂ ਹਕੂਮਤਾਂ ਕਿਸੇ ਤਣ ਪੱਤਣ ਨਾ ਲੱਗਣ, ਮਾਮਲੇ ਨੂੰ ਬਿਲਕੁਲ ਅਣਡਿੱਠ ਕਰ ਦੇਣ, ਤਾਂ ਸੰਘਰਸ਼ੀਆਂ ਦੇ ਕੋਲ ਆਮ ਤੌਰ ਤੇ ਜੇਕਰ ਘੋਖੀਏ, ਖੋਜ ਕਰੀਏ ਤਾਂ ਪਿਛਲੇ ਸਮੇਂ ਵੀ ਸੰਘਰਸ਼ੀ ਕਈ ਵਾਰ ਮਰਨ ਵਰਤ ਤੇ ਬੈਠਦੇ ਰਹੇ ਹੈ ਤੇ ਫਿਰ ਜਾ ਕੇ ਹਕੂਮਤਾਂ ਜਾਗਦੀਆਂ ਨੇ। ਖੈਰ ਹੁਣ ਰਕੇਸ਼ ਟਿਕੈਤ ਦੀ ਆਮਦ ਉੱਤੇ ਵੱਡੇ ਪੱਧਰ ਉੱਤੇ ਨਜ਼ਰਾਂ ਨੇ, ਇਹ ਇਸ ਅੰਦੋਲਨ ਨੂੰ ਕਿਵੇਂ ਦੁਬਾਰਾ ਇਹ ਦਮ ਭਰਦਾ ਤੇ ਜਿਹੜਾ, ਕਿਉਂਕਿ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਸਾਰੀਆਂ ਹਿੰਦੁਸਤਾਨ ਦੇ ਕਿਸਾਨਾਂ ਦੀਆਂ ਇਸ ਵੇਲੇ ਸੇਮ ਹੀ ਨੇ, ਇੱਕ ਹੀ ਨੇ, ਜਿਨ੍ਹਾਂ ਦੇ ਵਿੱਚ ਐਮ ਐਸ ਪੀ ਦੀ ਗਰੰਟੀ ਕਾਨੂੰਨ ਸਭ ਤੋਂ ਵੱਡੀ ਹੈ, ਅਹਿਮ ਹੈ। ਭਾਵੇਂ ਵਿਚਾਰਧਾਰਾ ਕਈ ਜਥੇਬੰਦੀਆਂ ਦੇ ਅਲੱਗ-ਅਲੱਗ ਨੇ, ਪਰੰਤੂ ਮੰਗਾਂ ਇੱਕ ਨੇ। ਖੈਰ ਮੰਗਾਂ ਉੱਤੇ ਹੁਣ ਕਿਵੇਂ ਕਿਸਾਨ ਇੱਕ ਹੋਣਗੇ ਵੇਖਣ ਵਾਲੀ ਗੱਲ ਹੈ। ਕੜੀ ਦਾ ਜਿਹੜਾ ਕੰਮ ਇਸ ਵੇਲੇ ਜਿਹੜਾ ਬਣ ਕੇ ਸਾਹਮਣੇ ਆ ਰਿਹਾ, ਉਹਨਾਂ ਦੇ ਵਿੱਚ ਜਗਦੇ ਆਪਣਾ Jagjit Singh Dallewal ਵੱਲੋਂ ਖੂਨ ਨਾਲ ਭੇਜਿਆ ਜਿਹੜਾ ਖੱਤ ਦੇਸ਼ ਦੇ ਪ੍ਰਧਾਨ ਮੰਤਰੀ ਵੱਲ ਭੇਜਣਾ ਤੇ ਰਕੇਸ਼ ਟਿਕੈਤ ਦੀ ਇਸ ਅੰਦੋਲਨ ਵੱਲ ਆਮਦ ਨਾਲ ਹਰਿੰਦਰ ਸਿੰਘ ਲੱਖੋਵਾਲ ਦੱਸਿਆ ਜਾ ਰਿਹਾ ਕਿ ਹੋਰ ਵੀ ਆਗੂ ਹੋਣਗੇ। ਇਹ ਨਜ਼ਰਾਂ ਇਹਦੇ ਤੇ ਵੱਡੇ ਪੱਧਰ ਉੱਤੇ ਟਿਕੀਆਂ ਨੇ। Jagjit Singh Dallewal ਨੇ ਹਾਕਮਾਂ ਦੇ ਖਿਲਾਫ ਇਸ ਤੋਂ ਪਹਿਲਾਂ ਵੀ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਛੇ ਵਾਰ ਜਿਹੜਾ ਮਰਨ ਵਰਤ ਰੱਖਿਆ ਤੇ ਅਖੀਰ ਜਿਹੜੀਆਂ ਹਕੂਮਤਾਂ ਨੂੰ ਜਾਂ ਸਮੇਂ-ਸਮੇਂ ਦੇ ਪ੍ਰਸ਼ਾਸਕਾਂ ਨੂੰ ਉਹ ਲਿਖਣਾ ਪਿਆ। ਤੇ ਹੁਣ ਵੇਖਣ ਵਾਲੀ ਗੱਲ ਹੈ ਕਿ ਹੁਣ ਅੱਗੇ ਸਿੱਧੀ ਟੱਕਰ ਹੈ ਕੇਂਦਰ ਸਰਕਾਰ ਦੇ ਨਾਲ। ਖੈਰ ਸ਼ੁਰੂਆਤੀ ਦੌਰ ਦੇ ਵਿੱਚ ਇਸ ਇਹਨਾਂ ਆਗੂਆਂ ਦੇ ਨਾਲ ਕੇਂਦਰ ਦਰਮਿਆਨ ਵਿਚੋਲਗੀ ਕੀਤੀ ਸੀ Punjab ਸਰਕਾਰ ਨੇ, ਪਰੰਤੂ ਹੁਣ Punjab ਸਰਕਾਰ ਪਿੱਛੇ ਪੈਰ ਕਦਮ ਪੱਟ ਰਹੀ ਹੈ, ਜਿਹਦੀ ਜਿਹੜੀ ਕਿਸਾਨੀ ਹਲਕਿਆਂ ਦੇ ਵਿੱਚ ਵੱਡੇ ਪੱਧਰ ਉੱਤੇ ਚਰਚਾ ਵੀ ਹੈ, ਕਿਉਂਕਿ ਇਸ ਵੇਲੇ Kisan Andolan ਨੂੰ ਇੱਕ ਤਿਣਕੇ ਦਾ ਸਹਾਰਾ ਹੈ। ਜੇਕਰ Punjab ਸਰਕਾਰ ਡਟ ਕੇ ਕਿਸਾਨਾਂ ਨਾਲ ਸਟੈਂਡ ਲੈਂਦੀ ਹੈ, ਕਿਉਂਕਿ ਆਪਾਂ ਪਿਛਲੇ Kisan Andolan ਨੂੰ ਦੇਖੀਏ ਤਾਂ ਉਸ ਵੇਲੇ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦਾ ਰਾਹੇ ਬਰਾਹੇ ਵੱਡਾ ਰੋਲ ਸੀ Kisan Andolan ਨੂੰ ਪੈਰਾਂ ਸਿਰ ਕਰਨਾ, ਦਿੱਲੀ ਤੱਕ ਪਹੁੰਚਾਉਣ ਦੇ ਵਿੱਚ। ਕਹਿਣ ਦਾ ਭਾਵ ਕਿ Punjab ਦੇ ਵਿੱਚ ਜਿਹੜੀ ਲਾਮਬੰਦੀ ਬਣੀ, Punjab ਸਰਕਾਰ ਕਿਸਾਨਾਂ ਦੇ ਹੱਕ ਦੇ ਵਿੱਚ ਸਟੈਂਡ ਲੈਂਦੀ ਰਹੀ, ਕਿਉਂਕਿ ਜਦੋਂ ਪਟਿਆਲੇ ਕਈ ਦਿਨ ਇਹ Kisan Andolan ਚੱਲਿਆ ਤਾਂ ਸ਼ਹਿਰ ਦੇ ਵਿੱਚ ਮਨਜ਼ੂਰੀ ਦੇਣ ਤੋਂ ਝਿਜਕ ਰਿਹਾ ਸੀ ਜ਼ਿਲ੍ਹਾ ਪ੍ਰਸ਼ਾਸਨ, ਤੇ Punjab ਸਰਕਾਰ ਨੇ ਖੁੱਲ੍ਹਦਿਲੀ ਵਿਖਾਈ ਤਾਂ ਜਿਹੜੀ ਹੈ ਸ਼ਹਿਰ ਦੇ ਵਿੱਚ, ਕਹਿਣ ਦਾ ਭਾਵ ਪਾਸੀ ਰੋਡ ਦੇ ਨੇੜੇ ਤੇੜੇ ਜਿਹੜਾ ਫਿਰ ਉੱਥੇ ਅੰਦੋਲਨ ਕਈ ਦਿਨ ਚੱਲਿਆ। ਇੱਥੋਂ ਹੀ ਲਾਮਬੰਦੀ ਬਣੀ ਵੱਡੇ ਪੱਧਰ ਉੱਤੇ, ਕਿਸਾਨ ਆਗੂ ਇੱਕ ਹੋਏ, ਇੱਕ ਲਾਮਬੰਦੀ ਨਾਲ ਇੱਕ ਫੈਸਲਾ ਹੋਇਆ, ਦਿੱਲੀ ਵੱਲ ਵਹੀਰ ਕੱਤੀ। ਹੁਣ ਵੀ ਵਹੀਰ ਕੱਤੀ ਹੈ ਇਹ ਕਿਸਾਨਾਂ ਨੇ, ਪਰ ਜਿਹੜਾ ਮੋੜ ਬੜਾ ਖਤਰਨਾਕ ਹੈ। ਮਰਨ ਵਰਤ ਆਪਣੇ ਆਪ ਦੇ ਵਿੱਚ ਜਿਹਦਾ ਖਤਰਨਾਕ ਨਾਂ ਹੈ। Jagjit Singh Dallewal ਬਜ਼ੁਰਗ ਅਵਸਥਾ ਦੇ ਵਿੱਚ ਵੱਡੇ ਪੱਧਰ ਤੇ ਉਹਨਾਂ ਦਾ ਵਜ਼ਨ ਘਟ ਰਿਹਾ ਤੇ ਨਜ਼ਰਾਂ ਇਸ ਵੇਲੇ ਕਿਸਾਨੀ ਦੀਆਂ ਲੱਗੀਆਂ ਹੋਈਆਂ ਨੇ। ਉਮੀਦ ਕਰਦੇ ਹਾਂ ਕਿ ਕੇਂਦਰ ਸਰਕਾਰ ਦੀਆਂ ਵੀ ਇਸ ਅੰਦੋਲਨ ਉੱਤੇ ਨਜ਼ਰਾਂ ਟਿਕਣ, ਅੰਨਦਾਤੇ ਦੀਆਂ ਜਿਹੜੀਆਂ ਹੱਕੀ ਮੰਗਾਂ ਨੇ ਉਹਦੇ ਉੱਤੇ ਕੋਈ ਫੈਸਲਾ ਹੋਏ। ਖੈਰ, ਅੱਜ ਦੇ ਇਸ ਪ੍ਰੋਗਰਾਮ ਨੂੰ ਡਾਕਟਰ ਸਾਹਿਬ ਇੱਥੇ ਵਿਸ਼ਰਾਮ ਦਿੰਦੇ ਹਾਂ। ਸਾਡੇ ਨਾਲ ਜੁੜੇ ਸਨ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਚੈਨਲ e-Mission Punjabi ਲਈ ਵੱਡਮੁੱਲਾ ਸਮਾਂ ਦੇਣ ਲਈ ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
e-Mission Punjabi.